ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਹਾਲਾਂਕਿ 2 ਘੰਟੇ ਦਾ ਚੱਕਾ ਜਾਮ ਹੈ, ਤਾਂ ਇਸ ਮਸਲੇ ਦੇ ਉੱਪਰ ਫੋਨ ਲਾਈਨ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਰੇਸ਼ਮ ਸਿੰਘ ਮੌਜੂਦ ਨੇ, ਜੋ ਇਸ ਕੰਟਰੈਕਟ ਯੂਨੀਅਨ ਦੇ ਪ੍ਰਧਾਨ ਜੀ ਵੀ ਨੇ। ਰੇਸ਼ਮ ਸਿੰਘ ਜੀ, ਕੀ ਕੁਝ ਮਸਲਾ ਜਿਹੜਾ ਤੁਹਾਡੇ ਵੱਲੋਂ ਬੱਸ ਸਟੈਂਡ ਬੰਦ ਕੀਤੇ ਗਏ ਨੇ?
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ, ਜਿਹੜੀ ਮੰਗ ਸਾਡੀ ਚਲੋ ਆਮ ਜਨਤਾ ਤੱਕ ਪਹੁੰਚਾ ਰਹੇ ਹੋ। ਮਸਲਾ ਜਨਾਬ ਇਹ ਆ ਕਿ ਹਰ ਮਹੀਨੇ ਜਦੋਂ ਤੋਂ 2022 ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਹਰ ਮਹੀਨੇ ਸਾਨੂੰ ਤਨਖਾਹਾਂ ਵਾਸਤੇ ਬੱਸ ਸਟੈਂਡ ਬੰਦ ਜਾਂ ਗੇਟ ਰੈਲੀਆਂ ਜਾਂ ਧਰਨੇ ਜਾਂ ਰੋਡ ਬਲੋਕ ਕਰਨੇ ਪੈਂਦੇ ਆ।
ਜੀ, ਜੀ
ਵੱਡੀਆਂ ਮੰਗਾਂ ਤਾਂ ਬੜੀ ਦੂਰ ਦੀ ਗੱਲ ਹੈ, ਕਿਉਂਕਿ ਆਮ ਆਦਮੀ ਪਾਰਟੀ ਹੋਂਦ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦਿਆਂਗੇ, ਤੇ ਪੱਕੇ ਕਰਨ ਦੀ ਮੰਗ ਜਾਂ ਠੇਕੇਦਾਰ ਵਿਚੋਲੀਏ ਬਾਹਰ ਕੱਢਣ ਦੀ ਮੰਗ ਪਿੱਛੇ ਤਾਂ ਵੱਖਰੇ ਧਰਨੇ ਨੇ।
ਜੀ ਜੀ ਬਿਲਕੁਲ।
ਸਾਨੂੰ ਹਰ ਮਹੀਨੇ ਇਕੱਲਾ ਤਨਖਾਹਾਂ ਲੈਣ ਵਾਸਤੇ ਹੀ ਧਰਨਾ ਲਾਉਣਾ ਪੈਂਦਾ। ਅੱਜ ਦਾ ਧਰਨਾ ਵੀ ਸਾਡਾ ਕੱਚੇ ਮੁਲਾਜ਼ਮਾਂ ਨੂੰ ਤਨਖਾਹਾਂ ਲੈਣ ਵਾਸਤੇ ਜਿਹੜਾ ਲਾਇਆ ਗਿਆ, ਕਿਉਂਕਿ ਅੱਜ 15 ਤਰੀਕ ਹੋ ਗਈ, 1 ਤਰੀਕ ਨੂੰ ਜਿਹੜੀ ਤਨਖਾਹ ਪੈਣੀ ਚਾਹੀਦੀ ਸੀ ਉਹ ਅੱਜ 15 ਤਰੀਕ ਹੋਣ ਦੇ ਬਾਵਜੂਦ ਵੀ ਸਾਡੇ ਮੁਲਾਜ਼ਮਾਂ ਦੇ ਖਾਤਿਆਂ 'ਚ ਤਨਖਾਹ ਨਹੀਂ ਆਈ।
ਜੀ ਜੀ
ਵਾਰ-ਵਾਰ ਅਧਿਕਾਰੀਆਂ ਨਾਲ ਰਾਬਤਾ ਕਾਇਮ ਕਰਨ ਦੇ ਬਾਵਜੂਦ, ਟਰਾਂਸਪੋਰਟ ਮਿਨਿਸਟਰ ਨਾਲ ਵੀ ਪਿਛਲੀ 2 ਤਰੀਕ ਤੋਂ ਲੈ ਕੇ ਵਾਰ-ਵਾਰ ਰਾਬਤਾ ਕਾਇਮ ਕਰ ਰਹੇ ਹਾਂ।
ਜੀ
9 ਤਰੀਕ ਨੂੰ ਰਾਬਤਾ ਕਾਇਮ ਕਰਨ ਤੋਂ ਬਾਅਦ ਟਰਾਂਸਪੋਰਟ ਮਿਨਿਸਟਰ ਵੱਲੋਂ ਵੀ ਇਹ ਸੀ ਕਿ ਬਜਟ ਰਿਲੀਜ਼ ਕਰ ਦਿੰਦੇ ਹਾਂ, ਪਰ ਅੱਜ 15 ਤਰੀਕ ਹੋ ਗਈ, ਅੱਜ ਤੱਕ ਸਾਡੀ ਤਨਖਾਹ ਜਿਹੜੀ ਨਹੀਂ ਪਾਈ ਗਈ, ਜਿਸ ਵਜ੍ਹਾ ਕਰਕੇ ਇਹ ਅੱਜ ਬੰਦ ਕਰਨਾ ਪਿਆ ਜੀ।
ਤੇ ਰੇਸ਼ਮ ਸਿੰਘ ਜੀ, ਜਿਹੜਾ ਤੁਸੀਂ 9 ਤਰੀਕ ਨੂੰ ਪ੍ਰੋਗਰਾਮ ਦਿੱਤਾ ਸੀ, ਹਾਲਾਂਕਿ ਫਿਰ ਜਦੋਂ ਤੁਹਾਡੀ ਸਰਕਾਰ ਨਾਲ ਸਹਿਮਤੀ ਵੀ ਬਣ ਜਾਂਦੀ ਹੈ ਕਿ ਬਜਟ ਰਿਲੀਜ਼ ਕਰਨ ਦੀ ਗੱਲ ਵੀ ਆਖੀ ਜਾਂਦੀ ਹੈ, ਉਸ ਤੋਂ ਬਾਅਦ ਕਿਸੇ ਤਰੀਕੇ ਦੀ ਤਨਖਾਹ ਨਹੀਂ ਆਈ ਕਿ ਅੱਜ ਤੁਹਾਨੂੰ ਫਿਰ ਉਹ ਜਿਹੜਾ ਧਰਨੇ ਲਾਉਣੇ ਪਏ?
ਬਿਲਕੁਲ ਨਹੀਂ ਜੀ, ਅਸੀਂ ਉਹੀ ਕਹਿ ਰਹੇ ਹਾਂ ਕਿ ਜਦੋਂ ਅਸੀਂ 9 ਤਰੀਕ ਨੂੰ 2 ਘੰਟੇ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਦਿੱਤਾ ਤਾਂ ਅਧਿਕਾਰੀ ਹਰਕਤ 'ਚ ਆਏ ਤਾਂ ਉਹਨਾਂ ਨੇ ਸਾਡਾ ਬਜਟ ਜਿਹੜਾ ਤਨਖਾਹਾਂ ਦਾ ਉਹ ਰਿਲੀਜ਼ ਕਰਤਾ ਡਿਪੂ ਮੈਨੇਜਰਾਂ ਨੂੰ, ਪਰੰਤੂ 9 ਤਰੀਕ ਤੋਂ ਲੈ ਕੇ ਅੱਜ 15 ਤਰੀਕ ਹੋ ਗਈ ਆ, ਉਹ ਬਜਟ ਦੀ ਸਿਰਫ ਕਾਪੀ ਇੱਕ ਚਿੱਠੀ ਦੇ ਰੂਪ 'ਚ ਹੀ ਰਹਿ ਗਈ ਜਿਹੜੀ WhatsApp ਗਰੁੱਪਾਂ 'ਚ ਘੁੰਮੀ, ਤਨਖਾਹ ਫਿਰ ਖਾਤਿਆਂ 'ਚ ਨਹੀਂ ਪਾਈ ਗਈ।
ਹੂੰ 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 ਹੂੰ
ਅਸੀਂ ਉਸ ਦਿਨ ਤੋਂ ਵੀ ਲਗਾਤਾਰ ਰਾਬਤਾ ਕਾਇਮ ਕਰ ਰਹੇ ਕਿ ਸਾਡੀ ਤਨਖਾਹ ਪਾਈ ਜਾਵੇ।
ਹੂੰ
ਅੱਜ ਹੁਣ ਅਸੀਂ 2 ਘੰਟੇ ਬੱਸ ਸਟੈਂਡ ਬੰਦ ਕੀਤਾ, ਹੁਣ ਫਿਰ ਮੈਨੇਜਮੈਂਟ ਹਰਕਤ 'ਚ ਆਈ ਆ ਕਿ ਤੁਹਾਡੇ ਬਿੱਲ ਆ ਰਹੇ ਆ ਤੇ ਤੁਹਾਡੇ ਤਨਖਾਹ ਅੱਜ ਪਾ ਰਹੇ ਆ।
ਹੂੰ
ਕਹਿਣ ਤੋਂ ਭਾਵ ਕਿ ਜਾਣ ਬੁੱਝ ਕੇ ਜਿਹੜੀ ਸਾਡੀ ਮੈਨੇਜਮੈਂਟ ਹੈ, ਸਾਡੇ ਅਧਿਕਾਰੀ ਨੇ, ਉਹ ਜਾਣ ਬੁੱਝ ਕੇ ਹਰ ਮਹੀਨੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਕਿ ਧਰਨੇ ਮੁਜ਼ਾਹਰੇ ਲਾਉਣ ਜਾਂ ਹੜਤਾਲਾਂ ਕਰਨ।
ਹੂੰ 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 ਹੂੰ
ਸੋ ਇਹਦੇ ਨਾਲ ਲੋਕ ਵੀ ਖੱਜਲ ਹੁੰਦੇ ਆ ਤੇ ਅਸੀਂ ਤਾਂ ਸਿੱਧਾ ਕਹਾਂਗੇ ਵੀ ਕਿਤੇ ਨਾ ਕਿਤੇ ਸਾਡੀ ਮੈਨੇਜਮੈਂਟ ਜਿਹੜੀ ਉਹ ਜਾਣ ਬੁੱਝ ਕੇ ਚਾਹੁੰਦੀ ਆ ਵੀ ਰੋਡਵੇਜ ਜਾਂ ਪਨਬਸ ਜਾਂ PRTC ਜਿਹੜੀ ਉਹ ਖੜੀ ਰਵੇ, ਉਹਦੀ ਹੜਤਾਲ ਹੋਵੇ, ਕਿਉਂਕਿ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੜਤਾਲ ਕਰਨ ਲਈ।
ਹੂੰ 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 ਹੂੰ
ਅੱਜ ਹੜਤਾਲ ਕਰਨ ਤੋਂ ਬਾਅਦ ਸਾਨੂੰ ਇਹ ਵੀ ਪਤਾ ਵੀ ਸ਼ਾਮ ਤੱਕ ਅੱਜ ਜਿਹੜੇ ਪੈਸੇ ਆ ਉਹ ਰਿਲੀਜ਼ ਹੋ ਜਾਣਗੇ, ਜਦ ਕਿ ਜੇ ਹੜਤਾਲ ਨਾ ਕਰੀਏ ਤੇ 4 ਦਿਨ ਨਾ ਕਰੋ, 4 ਦਿਨ ਪੈਸੇ ਨਹੀਂ ਆਉਣੇ।
ਹੂੰ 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 ਬਿਲਕੁਲ।
ਪੈਸੇ ਵੀ ਹੈ, ਸਾਰਾ ਕੁਝ ਇਹਨਾਂ ਦੇ ਕੋਲ ਆ, ਪਰ ਜਾਣਬੁੱਝ ਕੇ ਨਹੀਂ ਰਿਲੀਜ਼ ਕੀਤੇ ਜਾ ਰਹੇ।
ਹੂੰ ਹੂੰ
ਕਿਤੇ ਨਾ ਕਿਤੇ ਤੰਗ ਪਰੇਸ਼ਾਨ ਕਰਨ ਵਾਲੀ ਜਿਹੜੀ ਨੀਤੀ ਆ ਉਹ ਲਗਾਤਾਰ ਨਿਰੰਤਰ ਸਾਡੇ ਅਧਿਕਾਰੀਆਂ ਵੱਲੋਂ ਚੱਲ ਰਹੀ ਹੈ।
ਹੂੰ ਤਾਂ ਰੇਸ਼ਮ ਸਿੰਘ ਜੀ, ਤੁਸੀਂ ਜਿਸ ਤਰੀਕੇ ਕਿਹਾ ਕਿ ਸਾਨੂੰ ਪਤਾ ਕਿ ਅੱਜ ਅਸੀਂ ਜਿਹੜਾ ਬੱਸ ਸਟੈਂਡ ਬੰਦ ਕੀਤੇ ਨੇ, ਬੱਸਾਂ ਬੰਦ ਕੀਤੀਆਂ ਨੇ, ਕਿ ਸ਼ਾਮ ਤੱਕ ਜਿਹੜੀ ਤਨਖਾਹ ਹੈ ਤੁਹਾਡੇ ਆ ਜਾਣੀ ਹੈ, ਕਿ ਤੁਹਾਨੂੰ ਕਿਉਂ ਲੱਗਦਾ ਕਿ ਅਗਲੇ ਮਹੀਨੇ ਤੁਹਾਨੂੰ ਇਹ ਲੱਗਦਾ ਕਿ ਫਿਰ ਧਰਨਾ ਲਾਉਣਾ ਪੈ ਸਕਦਾ, ਜਿਸ ਤਰੀਕੇ ਤੁਸੀਂ ਦੱਸਦੇ ਹੋ ਕਿ ਲੰਬੇ ਸਮੇਂ ਤੋਂ ਚੱਲ ਰਿਹਾ?
ਬਿਲਕੁਲ ਲਾਉਣਾ ਪਏਗਾ ਜੀ, ਬਿਲਕੁਲ ਜੀ, ਹਰ ਮਹੀਨੇ ਇਹ ਕੁਝ ਹੁੰਦਾ। ਜਦੋਂ ਹਰ ਮਹੀਨੇ ਅਸੀਂ ਇਸ ਤਰੀਕੇ ਨਾਲ ਬੱਸ ਸਟੈਂਡ ਬੰਦ ਕਰਦੇ ਹਾਂ ਜਾਂ ਕੋਈ ਗੇਟ ਰੈਲੀ ਜਾਂ ਕੋਈ ਹੜਤਾਲ ਕਰਦੇ ਹਾਂ, ਉਸ ਤੋਂ ਬਾਅਦ ਹੀ ਅਧਿਕਾਰੀ ਆ ਜਿਹੜੇ ਉਹ ਕੰਮ ਕਰਨਾ ਸ਼ੁਰੂ ਕਰਦੇ। ਅਸੀਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿੰਨੇ ਵੀ ਅਧਿਕਾਰੀ ਨੇ, ਅਫਸਰਸ਼ਾਹੀ ਉਹ ਹੈਵੀ ਹੋਈ ਪਈ ਆ ਸਰਕਾਰ ਤੇ। ਕੋਈ ਵੀ ਅਫਸਰ ਹੈ ਜਿਹੜਾ ਉਹ ਕੰਮ ਕਰਕੇ ਰਾਜ਼ੀ ਨਹੀਂਗਾ। ਸਾਰੇ ਅਫਸਰ ਸ਼ਾਂਤਮਈ ਤਰੀਕੇ ਨਾਲ ਆਪਦਾ ਕੁਰਸੀ ਤੇ ਬੈਠੇ ਨੇ, ਉਹਨਾਂ ਨੂੰ ਕੋਈ ਮੁਲਾਜ਼ਮਾਂ ਦਾ, ਕੋਈ ਆਮ ਜਨਤਾ ਦਾ, ਕੋਈ ਪੰਜਾਬ ਦੇ ਲੋਕਾਂ ਦਾ ਕੋਈ ਫਿਕਰ ਨਹੀਂ। ਜਦੋਂ ਪੰਜਾਬ ਦੇ ਲੋਕ ਥੱਲਿਓਂ ਚੀਕਾਂ ਮਾਰਦੇ ਆ ਜਾਂ ਕੋਈ ਮੁਲਾਜ਼ਮ ਧਰਨੇ ਮੁਜ਼ਾਹਰੇ ਹੜਤਾਲ ਕਰਦੇ ਆ, ਫਿਰ ਉਹਨਾਂ ਨੂੰ ਉਹਨਾਂ ਦੀ ਸੁਣਵਾਈ ਹੁੰਦੀ ਆ, ਨਹੀਂ ਤਾਂ ਕੋਈ ਸੁਣਵਾਈ ਨਹੀਂ ਹੁੰਦੀ। ਜੋ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤੇ ਸੀ ਹੁਣ ਤੱਕ, ਹਰ ਇੱਕ ਬਿਆਨ ਦੇ ਉਲਟ ਕੰਮ ਹੋ ਰਿਹਾ। ਸਾਡੇ ਮਹਿਕਮੇ 'ਚ ਇਹਨਾਂ ਕਿਹਾ ਸੀ ਕਿ ਆਊਟਸੋਰਸਿੰਗ ਤੇ ਭਰਤੀ ਨਹੀਂ ਕਰਾਂਗੇ, ਠੇਕੇਦਾਰ ਬਾਹਰ ਕੱਢਾਂਗੇ। ਸਾਡੇ ਮਹਿਕਮੇ 'ਚ ਆਊਟਸੋਰਸਿੰਗ ਤੇ ਭਰਤੀ ਕੀਤੀ। ਜੇ ਗੱਲ ਆਈ ਸੀ ਕਿ ਵਿਚੋਲੀਏ ਬਾਹਰ ਕੱਢਾਂਗੇ, ਸਾਡੇ ਮਹਿਕਮੇ 'ਚ 3 ਠੇਕੇਦਾਰ ਹੁਣ ਤੱਕ ਬਦਲ ਚੁੱਕੇ, ਚੌਥਾ ਲਿਆਉਣ ਦੀ ਤਿਆਰੀ ਆ। ਉਸੇ ਤਰੀਕੇ ਨਾਲ ਹੀ ਧਰਨੇ ਮੁਜ਼ਾਹਰਿਆਂ ਵਾਸਤੇ ਕਿਹਾ ਸੀ ਵੀ ਲਾਉਣ ਦੀ ਲੋੜ ਨਹੀਂ, ਗੱਲਾਂ ਬਾਤਾਂ ਨਾਲ ਹੱਲ ਕਰਾਂਗੇ, ਤੇ ਹੁਣ ਵੇਖੋ ਹੜਤਾਲ ਸਿਰਫ ਤੇ ਸਿਰਫ ਤਨਖਾਹ ਲੈਣ ਵਾਸਤੇ ਵੀ ਹੜਤਾਲ ਕਰਨੀ ਪੈ ਰਹੀ ਆ, ਜਦਕਿ ਅਸੀਂ ਕੰਮ ਕੀਤਾ, ਆਪਣੇ ਕੰਮ ਕੀਤੀ ਮਿਹਨਤ ਦਾ ਮੁੱਲ ਮੰਗਦੇ ਪਏ ਆ। ਉਹ ਸਰਕਾਰ ਨੂੰ ਦੇਣਾ ਵੀ ਪੈਣਾ, ਪਰ ਉਹਦੇ ਵਾਸਤੇ ਵੀ ਹੜਤਾਲ ਲਈ ਮਜਬੂਰ ਕੀਤਾ ਜਾ ਰਿਹਾ।
ਤਾਂ ਰੇਸ਼ਮ ਸਿੰਘ ਜੀ, ਤੁਹਾਨੂੰ ਕੀ ਲੱਗਦਾ ਇਸ ਸਿਸਟਮ ਦੇ ਵਿੱਚ ਕਿ ਤੁਸੀਂ ਕਿਹਾ ਕਿ ਜਦੋਂ 9 ਤਰੀਕ ਨੂੰ ਹਾਲਾਂਕਿ ਸਰਕਾਰ ਨੇ ਬਜਟ ਵੀ ਰਿਲੀਜ਼ ਕੀਤਾ ਕਿ ਜਿਹੜੇ ਅਫਸਰਸ਼ਾਹੀ ਆ ਉਹ ਤਨਖਾਹ ਨਹੀਂ ਪਾ ਰਹੀ, ਕਿ ਇਸ ਦੇ ਵਿਚਾਲੇ ਸਰਕਾਰ ਨਾਲੋਂ ਜ਼ਿਆਦਾ ਅਫਸਰਸ਼ਾਹੀ ਭਾਰੂ ਹੈ ਇਸ ਵਕਤ?
ਬਿਲਕੁਲ ਜੀ, ਅਸੀਂ ਟਰਾਂਸਪੋਰਟ ਮਿਨਿਸਟਰ ਨਾਲ ਵੀ ਫੋਨ ਤੇ ਗੱਲ ਕਰ ਚੁੱਕੇ ਹਾਂ, ਉਹਨਾਂ ਦੇ ਟਰਾਂਸਪੋਰਟ ਮਿਨਿਸਟਰ ਦੇ OSD ਸਾਹਿਬ ਨਾਲ ਵੀ ਫੋਨ ਤੇ ਗੱਲ ਕਰ ਚੁੱਕੇ ਹਾਂ। ਪਿਛਲੇ ਵੀਰਵਾਰ ਕਹਿ ਸਕਦੇ ਹਾਂ ਅਸੀਂ ਕਿ 9 ਤਰੀਕ ਤੋਂ ਬਾਅਦ ਕਿ ਬਜਟ ਵੀ ਰਿਲੀਜ਼ ਹੋ ਚੁੱਕਾ, ਪਰ ਅਧਿਕਾਰੀ ਫਿਰ ਵੀ ਖਰਾਬ ਕਰ ਰਹੇ ਆ। ਪਰੰਤੂ ਉਹਨਾਂ ਵੱਲੋਂ ਕਹਿਣ ਦੇ ਬਾਵਜੂਦ ਜਾਂ ਕਹਿ ਸਕਦੇ ਕਿ ਕੋਈ ਰਿਸਪੌਂਸ ਨਹੀਂ ਕਿ ਮਸਲਾ ਹੱਲ ਹੋ ਜਾਏਗਾ। ਸੋ ਅੱਜ ਜਦੋਂ ਬੰਦ ਹੋਇਆ ਤਾਂ ਮਸਲਾ ਉਸੇ ਲਈ ਹੱਲ ਹੋ ਜਾਣਾ ਸ਼ਾਮ ਤੱਕ, ਜਾਂ ਫਿਰ ਜੇ ਕੱਲ ਨੂੰ ਬੰਦ ਕਰਨਾ ਪਿਆ ਤੇ ਕੱਲ ਨੂੰ ਹੱਲ ਹੋ ਜਾਏਗਾ। ਪਰੰਤੂ ਜੇ ਨਾ ਬੰਦ ਕਰੀਏ ਤਾਂ ਇਹ ਹੋ ਸਕਦਾ ਕਿ 5 ਜਾਂ 7 ਦਿਨ ਵੀ ਹੋਰ ਪੈ ਸਕਦੇ ਆ, ਤਨਖਾਹ ਨਾ ਆਵੇ। ਹਰ ਮਹੀਨੇ ਇਹ ਚੀਜ਼ ਆ ਰਹੀ ਆ। ਅਸੀਂ ਕਹਿ ਸਕਦੇ ਕਿਤੇ ਨਾ ਕਿਤੇ ਕਿ ਸਾਡੀ ਸਰਕਾਰ ਜਿਹੜੇ ਸਰਕਾਰ ਨੂੰ ਚਲਾਉਣ ਵਾਲੇ ਸਾਡੇ ਮਿਨਿਸਟਰ ਨੇ, ਉਹ ਕਿਤੇ ਨਾ ਕਿਤੇ ਫੇਲ ਹੋ ਚੁੱਕੇ ਆ। ਅਧਿਕਾਰੀ ਉਹਨਾਂ ਦੇ ਕਹਿਣੇ 'ਚ ਨਹੀਂ, ਜਾਂ ਅਧਿਕਾਰੀ ਉਹਨਾਂ ਤੋਂ ਬਿਲਕੁਲ ਵੀ ਨਹੀਂ ਡਰਦੇ ਪਏ, ਉਹ ਆਪਣੀ ਮਨਮਰਜ਼ੀ ਕਰਨ ਦੇ ਆ। ਜਿਸ ਵਜ੍ਹਾ ਨਾਲ ਹਰ ਮਹੀਨੇ ਜਾਂ ਟਰਾਂਸਪੋਰਟ ਵਿਭਾਗ 'ਚ ਹੜਤਾਲਾਂ ਧਰਨੇ ਮੁਜ਼ਾਹਰੇ ਹੋ ਰਹੇ ਆ। ਇਹਨਾਂ ਦਾ ਮੁੱਖ ਕਾਰਨ ਸਾਡੇ ਅਧਿਕਾਰੀ ਨੇ, ਤੇ ਅਧਿਕਾਰੀ ਜਿਹੜੇ ਆ ਉਹ ਸਰਕਾਰ ਤੋਂ ਬਿਲਕੁਲ ਵੀ ਨਹੀਂ ਡਰ ਰਹੇ, ਜਿਸ ਵਜ੍ਹਾ ਨਾਲ ਉਹ ਕੰਮ ਨਹੀਂ ਕਰ ਰਹੇ। ਨਾ ਕੰਮ ਕਰਨ ਦੀ ਵਜ੍ਹਾ ਹੈ ਕਿ ਹੜਤਾਲ ਧਰਨੇ ਮੁਜ਼ਾਹਰੇ ਹੋ।